ਪੰਜਾਬ ਰਾਈਸ ਮਿਲਰਜ਼ ਐਸੋਸੀਏਸ਼ਨ ਵੱਲੋਂ ਅੱਜ ਇੱਕ ਅਹਿਮ ਬੈਠਕ ਕੀਤੀ ਗਈ, ਜਿਸ ਤੋਂ ਬਾਅਦ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਵੱਲੋਂ FCI ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜੇਕਰ ਆਟੋਮੈਟਿਕ ਗ੍ਰੇਨ ਐਨਾਲਾਈਜ਼ਰ ਮਸ਼ੀਨਾਂ ਦੇ ਰਾਹੀਂ ਚੌਲਾਂ ਦੀ ਪ੍ਰਾਪਤੀ ਤੇ ਫੋਰਟੀਫਾਈਡ ਰਾਈਸ ਦੇ ਮਸਲੇ ਹੱਲ ਨਾ ਕੀਤੇ ਗਏ ਤਾਂ ਪੰਜਾਬ ਦੇ ਸਮੁੱਚੇ ਰਾਈਸ ਮਿਲਰਜ਼ ਅਣਮਿੱਥੇ ਸਮੇਂ ਦੇ ਲਈ ਹੜਤਾਲ ਤੇ ਚਲੇ ਜਾਣਗੇ। ਪੰਜਾਬ ਰਾਈਸ ਮਿਲਰਜ਼ ਐਸੋਸੀਏਸ਼ਨ ਦੇ ਪ੍ਰਧਾਨ ਨੇ ਜਾਣਕਾਰੀ ਦਿੱਤੀ ਕਿ ਪੰਜਾਬ ਦੇ ਵਿੱਚ 5500 ਰਾਈਸ ਮਿਲਰਜ਼ ਨੇ ਤੇ ਜੇਕਰ ਰਾਈਸ ਮਿਲਰ ਐਸੋਸੀਏਸ਼ਨ ਦੀਆਂ ਮੰਗਾਂ ਨੂੰ ਨਾ ਮੰਨਿਆ ਗਿਆ ਤਾਂ ਇਸ ਮਸਲੇ ਨੂੰ ਨੈਸ਼ਨਲ ਪੱਧਰ ਤੇ ਉਠਾਇਆ ਜਾਏਗਾ।
ਅੱਜ ਦੀ ਇਹ ਮੀਟਿੰਗ ਬੜੀ ਸ਼ਾਰਟ ਪੀਰੀਅਡ ਤੇ ਰੱਖੀ ਗਈ ਹੈ, ਕਿਉਂਕਿ ਪੰਜਾਬ ਦੇ ਵਿੱਚੋਂ ਵੱਖ-ਵੱਖ ਸੈਂਟਰਾਂ ਤੋਂ ਆਵਾਜ਼ਾਂ ਆ ਰਹੀਆਂ ਸੀ ਕਿ 10% ਚਾਵਲ ਹੈ ਜਿਹੜਾ, ਉਹਨੂੰ ਲਾਉਣ ਵਾਸਤੇ FC ਦੇ ਅਧਿਕਾਰੀ ਆਨਾਕਾਨੀ ਕਰ ਰਹੇ ਹਨ ਔਰ 10% ਚਾਵਲ ਦੇ ਲਈ AGA ਮਸ਼ੀਨਾਂ ਨੂੰ ਯੂਜ਼ ਨਹੀਂ। AGA ਮਸ਼ੀਨਾਂ ਉਹ ਨੇ ਜਿਹੜੀਆਂ ਸਾਡੀਆਂ ਆਟੋਮੈਟਿਕ ਗ੍ਰੇਨ ਐਨਾਲਾਈਜ਼ਰ ਨੇ, ਜਿਹਦੇ ਨਾਲ ਇਹ ਕਰਪਸ਼ਨ ਖਤਮ ਹੋਈ ਸੀ। ਸੋ ਉਹਨਾਂ ਦੇ ਵਿੱਚ ਚਾਵਲ ਹੈ ਜਿਹੜਾ ਦੇਖਣ ਨੂੰ ਤਿਆਰ ਨਹੀਂ ਹੈਗੇ। ਉਹਦਾ ਮੇਨ ਲੌਜਿਕ ਇਹ ਹੈ ਕਿ ਇਹਦੇ ਨਾਲ ਜਿਹੜੀ ਸਾਡੀ ਕਰਪਸ਼ਨ ਘਟੀ ਸੀ, ਸਟਾਫ FC ਦਾ ਚਾਹੁੰਦਾ ਕਿ ਅਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਇੰਡਸਟਰੀ ਨੂੰ ਲੁੱਟੀਏ, ਉਹਦੇ ਕਰਕੇ ਰੱਖਿਆ ਗਿਆ ਸੀ। ਦੋ ਤਿੰਨ ਇਸ਼ੂ ਨੇ ਸਾਡੇ। ਦੂਜਾ ਇਹ ਹੈ ਵੀ ਫੋਰਟੀਫਾਈਡ ਰਾਈਸ ਪੰਜਾਬ ਸਰਕਾਰ ਨੇ ਆਪਣੀ ਇਨਪੈਨਲਮੈਂਟ ਕਰਤੀ ਬੰਦਿਆਂ ਦੀ ਵੀ ਇਹਨਾਂ ਇਹਨਾਂ ਤੋਂ ਲੈ ਲਓ, ਪਰ ਉਹ ਇਨਪੈਨਲਮੈਂਟ ਜਿਹਦੀ ਕੀਤੀ ਹੈ, ਉਹਦਾ ਮਾਲ ਪਾਸ ਕਰਨਾ ਗਵਰਨਮੈਂਟ ਆਫ ਇੰਡੀਆ ਨੇ। ਉਹ ਜਿਹੜੀ ਸਪਲਾਈ ਹੈ, ਉਹ ਇੰਨੀ ਘੱਟ ਹੈ ਕਿ ਉਹ 1% ਹੈ ਜੇ 100% ਚਾਹੀਦੀ ਹੈ। ਸੋ ਉਹਦੇ 'ਚ ਅਗਰ ਕੋਈ FRK unit ਵਾਲਾ ਮਾਲ ਦੇ ਵੀ ਰਿਹਾ ਤਾਂ ਉਹ ਜਿਹੜਾ ਹੈਗਾ ਬਹੁਤ ਜ਼ਿਆਦਾ ਐਕਸਟਰਾ 15-20 ਰੁਪਏ ਕਿਲੋ ਦੇ ਪੈਸੇ ਐਕਸਟਰਾ ਮੰਗ ਕੇ ਪੈਸੇ ਦੇ ਰਿਹਾ। ਸੋ ਇੰਡਸਟਰੀ ਇਸ ਉਹਦੇ ਤੋਂ ਬਹੁਤ ਦੁਖੀ ਸੀ। ਅੱਜ ਮੈਂ ਇੱਥੇ ਮੀਟਿੰਗ ਰੱਖ ਕੇ ਤੁਹਾਡੇ ਜ਼ਰੀਏ ਇਹੀ ਕਹਿਣਾ ਚਾਹੁੰਦਾ ਸਰਕਾਰ ਨੂੰ ਕਿ ਜੇਕਰ ਇਹਨਾਂ ਨੇ ਸਾਡਾ ਇਹ ਮਸਲੇ ਦੋਨੇ, ਫੋਰਟੀਫਾਈਡ ਰਾਈਸ ਸਰਕਾਰ ਲਵੇ, ਅਸੀਂ ਪੈਸੇ ਜਮ੍ਹਾਂ ਕਰਾਉਣ ਨੂੰ ਤਿਆਰ ਹਾਂ, ਪਰ ਪੰਜਾਬ ਸਰਕਾਰ ਇਹ ਚਾਹੁੰਦੀ ਹੈ ਵੀ ਸਾਨੂੰ ਕੁਛ ਨਾ ਹੋਵੇ, ਅਸੀਂ ਕਿਤੇ ਨਾ ਇੰਟਰਵੀਨ ਕਰੀਏ, ਕਿਉਂਕਿ ਪੰਜਾਬ ਸਰਕਾਰ ਨੇ ਪਹਿਲਾਂ ਵੀ ਸਾਨੂੰ ਜਦੋਂ GST ਸੀ 18% ਇਹਦੇ ਫੋਰਟੀਫਾਈਡ ਰਾਈਸ ਤੇ, ਸਾਡੀ ਪੰਜਾਬ ਸਰਕਾਰ ਨੇ 18 ਲੈ ਲਿਆ, ਜਦੋਂ ਕਿ ਹਰਿਆਣੇ ਦੇ ਵਿੱਚ ਉਹਨਾਂ ਨੇ 5 ਲਿੱਤਾ। ਸਾਡੇ ਅਫਸਰ ਇੱਥੇ ਕੋਈ ਹੱਥ ਨਹੀਂ ਲਾਉਣਾ ਚਾਹੁੰਦੇ, ਆਪਣੇ ਆਪ ਨੂੰ ਡਰਦੇ ਨੇ। ਸੋ ਦੂਜੀ ਗੱਲ ਇਹ ਹੈ ਵੀ AGA ਮਸ਼ੀਨਾਂ ਦਾ ਮਸਲਾ ਅਸੀਂ ਵੀ ਇਹਨਾਂ ਦੇ ਨੋਟਿਸ ਲਿਆਂਦਾ ਸਰਕਾਰ ਦੇ ਕਿ ਜਿਹੜਾ 10% ਚਾਵਲ ਲੱਗਣਾ, ਇਹ ਇੰਪਰੂਵਡ ਰਾਈਸ ਹੈ 10% ਰੋਕਣ ਵਾਲਾ, ਔਰ ਇਹਨੂੰ AGA ਮਸ਼ੀਨਾਂ ਨਾਲ ਦੇਖਿਆ ਜਾਵੇ। ਪਰੰਤੂ ਆਹ ਸਰਹੰਦ ਸੈਂਟਰ ਦੇ ਉੱਤੇ AGA machine ਪਈ ਹੈ, ਪਰ ਉਹਨੂੰ ਦੇਖਣ ਨੂੰ ਕੋਈ ਤਿਆਰ ਨਹੀਂ ਹੈ। ਸੋ ਇਹ ਕਰਪਸ਼ਨ ਦਾ ਨੰਗਾ ਚਿੱਟਾ ਡਾਂਸ ਆ ਜਿਹੜਾ ਚੱਲਣਾ ਜਾ ਰਿਹਾ, ਔਰ ਜਿਹੜੀ ਇਹ FRK ਦੀ ਸਪਲਾਈ ਹੈ, ਬੜੀ ਬੁਰੀ ਤਰ੍ਹਾਂ ਜਿਹੜੀ ਹੈਗੀ ਹੈ, ਇਹ ਤੋਂ ਬੰਦੇ ਪੀੜਤ ਨੇ। ਸੋ ਇਸ ਕਰਕੇ ਅਸੀਂ ਅੱਜ ਆਏ ਹਾਂ ਔਰ ਫੈਸਲਾ ਕੀਤਾ ਕਿ ਆਉਣ ਵਾਲੇ ਸਮੇਂ 'ਚ ਅਸੀਂ ਇਹਨੂੰ ਇੰਡੀਆ ਲੈਵਲ ਤੇ ਵੀ ਲੜਾਈ ਨੂੰ ਲੈ ਕੇ ਜਾਵਾਂਗੇ ਔਰ ਪੰਜਾਬ ਦੇ ਵਿੱਚ ਰੀਸੈਂਟਲੀ ਜਨਰਲ ਹਾਊਸ ਦੀ ਮੀਟਿੰਗ ਬੁਲਾ ਕੇ ਫੈਸਲਾ ਕੀਤਾ ਜਾਊਗਾ। ਔਰ ਜੇਕਰ 5-7 ਦਿਨਾਂ ਦੇ ਵਿੱਚ, ਮੈਂ ਕਹਿੰਦਾ 5 ਦਿਨਾਂ 'ਚ, 6 ਦਿਨਾਂ ਦੇ ਵਿੱਚ ਵਿੱਚ ਜੇਕਰ ਇਹ ਨਾ ਸੂਤ ਹੋਇਆ ਸਾਡਾ ਕੰਮ, ਤਾਂ ਜਨਰਲ ਹਾਊਸ ਦੀ ਮੀਟਿੰਗ ਅਸੀਂ ਪਲਾਨ ਕਰ ਲੈਣੀ ਹੈ। ਜਨਰਲ ਹਾਊਸ ਦੀ ਮੀਟਿੰਗ ਰੱਖ ਕੇ ਇਹ ਦੋਨੇ ਮੁੱਦਿਆਂ ਦੇ ਉੱਤੇ ਜੋ ਉੱਥੇ ਹੋਏਗਾ, ਅਗਲਾ ਸੰਘਰਸ਼ ਅਸੀਂ ਜਾਰੀ ਕਰ ਦੇਣਾ। ਔਰ ਉਹਦੇ 'ਚ ਜਿਵੇਂ ਮੇਰੀ ਐਸੋਸੀਏਸ਼ਨ ਦੇ ਨੁਮਾਇੰਦੇ ਕਹਿਣਗੇ, ਇਹਦਾ ਅਸੀਂ ਮੁਕੰਮਲ ਬਾਈਕਾਟ ਕਰ ਦਾਂਗੇ। ਔਰ ਜਿੰਨਾ ਚਿਰ ਸਰਕਾਰ ਨੂੰ ਚਾਹੀਦਾ ਕਿ ਉਹ ਕਸਟਮ ਮਿਲਡ ਰਾਈਸ ਕੇਂਦਰ ਤੋਂ ਲਵੇ, ਜੇ FRK fail 'ਚ, ਸਪਲਾਈ 'ਚ ਫੇਲ ਨੇ, ਕਸਟਮ ਮਿਲਡ ਰਾਈਸ, CMR rice ਇਹ ਹੁੰਦਾ ਵੀ ਉਹਦੇ 'ਚ FRK ਨਹੀਂ ਪੈਣਾ ਹੁੰਦਾ, ਔਰ 10% ਜਿਹੜਾ ਚਾਵਲ ਹੈ ਉਹ ਮਸ਼ੀਨਾਂ ਰਾਹੀਂ ਦੇਖੇ, ਵਰਨਾ ਪੰਜਾਬ ਸਰਕਾਰ ਦੀ ਮਿਲਿੰਗ ਹੈ ਜਿਹੜੀ ਉਹ ਬਿਲਕੁਲ ਨਹੀਂ ਹੋਣੀ। ਪੰਜਾਬ ਸਰਕਾਰ ਨੂੰ ਐਕਟਿਵ ਹੋ ਕੇ ਕੰਮ ਕਰਨਾ ਪਊਗਾ, ਕੇਂਦਰ ਦੇ ਨਾਲ ਬਿਲਕੁਲ ਲੜਾਈ ਲੜਨੀ ਪੈਣੀ ਹੈ, ਜਿਹਦੇ 'ਚ ਐਸੋਸੀਏਸ਼ਨ ਉਹਨਾਂ ਦਾ ਸਾਥ ਦੇਊਗੀ। ਤੇ ਪੰਜਾਬ ਸਰਕਾਰ ਨੂੰ ਇਹ ਨਹੀਂ ਹੈਗਾ ਕਿ ਬੈਠ ਕੇ ਦੇਖੀ ਜਾਣਗੇ ਵੀ ਕੀ ਹੋ ਰਿਹਾ।
ਸਰਕਾਰ ਨਾਲ ਗੱਲਬਾਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਸਰਕਾਰ ਨੂੰ ਜੀ ਅਸੀਂ ਮਤਲਬ ਪਿੱਛੇ ਵੀ ਸੈਕਟਰੀ ਫੂਡ ਦੇ ਨਾਲ ਮੀਟਿੰਗ ਰੱਖੀ, FRK ਦੇ ਇਸ਼ੂ ਦੇ ਉੱਤੇ ਉਹਨਾਂ ਨਾਲ ਗੱਲ ਕੀਤੀ ਹੈ। ਉਹਨਾਂ ਨੇ ਕਿਹਾ ਅਸੀਂ ਪੋਰਟਲ ਬਣਾ ਦਿਆਂਗੇ ਵੀ ਜਿਹੜਾ ਬੰਦਾ ਪਹਿਲਾਂ ਅਪਲਾਈ ਕਰੂ ਉਹਨੂੰ ਮਿਲ ਜਾਣਗੇ, ਪਰ ਸਪਲਾਈ ਉਹ ਬੜੀ ਘੱਟ ਹੈ।
Jagbani ਟੀਵੀ ਲਈ ਜਗਦੇਵ ਸਿੰਘ ਦੀ ਰਿਪੋਰਟ।